ਮੁਲਾਵਾਲਾ ਤੋਂ ਵਿਦੇਸ਼ ਜਾਣ ਦੇ ਲੜਕੇ ਦੀ ਤਲੰਗਾਨਾ ਵਿੱਚ ਰੇਲ ਦੇ ਸਫ਼ਰ ਦੌਰਾਨ ਹੋਈ ਮੌਤ ਮਿਰਤਕ ਪਲਵਿੰਦਰ ਸਿੰਘ ਦੀ ਦੇ ਇਹਨੂੰ ਪੰਜਾਬ ਪਹੁੰਚਾਉਣ ਲਈ ਪਰਿਵਾਰ ਨੇ ਸਰਕਾਰ ਨੂੰ ਕੀਤੀ ਅਪੀਲ ਵਿਧਾਨ ਸਭਾ ਹਲਕਾ ਕਾਦੀਆਂ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਮੁਲਾਵਾਲ ਦੇ ਇੱਕ 21 ਸਾਲਾ ਨੌਜਵਾਨ ਦੀ ਵਿਦੇਸ਼ ਜਾਣ ਦੇ ਸਮੇਂ ਰੇਲ ਸਫ਼ਰ ਦੌਰਾਨ ਤਲੰਗਾਨਾ ਦੇ ਸ਼ਹਿਰ ਖਮਮਮ ਕੋਲ ਅਚਨਚੇਤ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਹੈ ਮੇਰੇ ਤੱਕ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਬਲਵਿੰਦਰ ਸਿੰਘ ਪੁੱਤਰ ਹਰਦੀਪ ਸਿੰਘ ਜੋ ਕਿ ਪਹਿਲਾਂ ਵੀ ਇੱਕ ਵਾਰ ਯੂਰਪ ਨੇੜਲੇ ਅਰਮੀਨੀਆ ਸ਼ਹਿਰ ਵਿੱਚ ਕੁਝ ਸਮਾਂ ਨੌਕਰੀ ਕਰਕੇ ਘਰ ਪਰਤਿਆ ਸੀ ਅਤੇ ਹੁਣ ਉਹ 30 ਜੁਲਾਈ ਨੂੰ ਇੱਕ ਵਾਰ ਫਿਰ ਅਰਮੀਨੀਆ ਜਾਣ ਲਈ ਘਰੋਂ ਨਿਕਲਿਆ ਸੀ ਮੇਰੇ ਤੱਕ ਦੇ ਪਿਤਾ ਹਰਦੀਪ ਸਿੰਘ ਨੇ ਦੱਸਿਆ ਕਿ ਪਲਵਿੰਦਰ ਸਿੰਘ ਨੇ ਦਿੱਲੀ ਤੋਂ ਆਪਣਾ ਪਾਸਪੋਰਟ ਲੈ ਕੇ ਚੇਨਈ ਵੱਲੋਂ ਰੇਲ ਦਾ ਸਫ਼ਰ ਸ਼ੁਰੂ ਕੀਤਾ ਸੀ ਇਸ ਦੌਰਾਨ ਜਦੋਂ ਉਸ ਦਾ ਸਫ਼ਰ ਤਲੰਗਾਨਾ ਸਟੇਟ ਦੇ ਸ਼ਹਿਰ ਵਿਜੇਵਾੜਾ ਨੇੜੇ ਖਮਮਮ ਕਸਬੇ ਤੱਕ ਚੱਲ ਰਿਹਾ ਸੀ ਤਾਂ ਇਸ ਦੌਰਾਨ ਉਸ ਦੀ ਰੇਲ ਸਫ਼ਰ ਦੌਰਾਨ ਹੀ ਮੌਤ ਹੋ ਗਈ ਹੈ ਉਹਨਾਂ ਨੇ ਦੱਸਿਆ ਕਿ ਕੁਝ ਲਗਾਨਾ ਦੇ ਪੰਜਾਬੀ ਲੋਕਾਂ ਅਤੇ ਰਿਸ਼ਤੇਦਾਰਾਂ ਵੱਲੋਂ ਉਹਨਾਂ ਨੂੰ ਇਸ ਮੌਤ ਦੀ ਖ਼ਬਰ ਦਿੱਤੀ ਗਈ ਮੇਰੇ ਤੱਕ ਪਲਵਿੰਦਰ ਸਿੰਘ ਦੀ ਮਾਤਾ ਨੇ ਦੱਸਿਆ ਕਿ ਉਸ ਦੇ ਦੋ ਬੇਟੇ ਹਨ ਉਸਦੇ ਪੁੱਤਰ ਪਲਵਿੰਦਰ ਨੇ میٹرਕ ਤੱਕ ਪੜਾਈ ਕੀਤੀ ਹੋਈ ਸੀ ਅਤੇ ਉਹ ਕੁਝ ਸਮਾਂ ਪਹਿਲਾਂ ਵਿਦੇਸ਼ ਗਿਆ ਸੀ ਅਤੇ ਸੋਹਣੀ ਕਮਾਈ ਕਰਕੇ ਘਰ ਮੁੜਿਆ ਸੀ ਤੇ ਇਸ ਵਾਰ ਉਹ ਇੱਕ ਵਾਰ ਫਿਰ ਵਾਪਸ ਆਪਣੇ ਕੰਮ ਤੇ ਆਰਮੀਨੀਆ ਮੁਲਕ ਵਿੱਚ ਵਾਪਸ ਪਰਤ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਇਹ ਮੌਤ ਕਿਵੇਂ ਹੋਈ ਉਹਨਾਂ ਨੂੰ ਕੁਝ ਇਸ ਬਾਰੇ ਪਤਾ ਨਹੀਂ ਇਸ ਮੌਕੇ ਸਾਬਕ ਸਰਪੰਚ ਪਲਵਿੰਦਰ ਸਿੰਘ ਮੇਰੇ ਤੱਕ ਦੇ ਮਾਮਾ ਦਲਵਿੰਦਰ ਸਿੰਘ ਅਤੇ ਕਿਸਾਨ ਆਗੂ ਸੁਖਵਿੰਦਰ ਸਿੰਘ ਮੁਲਾਵਾਲ ਨੇ ਕਿਹਾ ਕਿ ਪਰਿਵਾਰ ਦੀ ਆਰਥਿਕ ਹਾਲਾਤ ਬਹੁਤ ਕਮਜ਼ੋਰ ਹੈ ਕਿ ਉਹ ਆ ਕੇ ਪੂੜੇ ਕਰਦੇ ਮਗਰ ਪੂੜੇ ਨਹੀਂ ਖੱਜਦੇ ਪੂੜੇ ਨਹੀਂ ਕੱਟਦੇ ਹੈਂ ਲੈ ਕੇ ਤਾਂ ਸਫਰ ਕਰਦਾ ਐ ਤੇ ਪੂੜੇ ਨਹੀਂ ਖਾਣੇ ਅਰੇ ਕਿੱਦਾਂ ਲੱਭੇ ਪਸਾਪੜਾ ਨੇ ਹਾਏ ਰੱਬ ਹਾਏ ਇਹ ਮਾਗੀ ਦੇ ਪੁੱਤੂ ਗਾ ਪਾਜੀ ਕੀ ਨਾਂ ਆਹੀਂ ਬੱਚੇ ਦਾ ਕਿੰਨੀ ਕੁ ਉਮਰ ਆਉਦੀ ਬਲਵਿੰਦਰ ਸਿੰਘ 20 ਸਾਲ ਦੀ ਉਮਰ ਹੈ ਤੇ ਇਹ ਕਿੱਥੇ ਜਾ ਰਿਹਾ ਸੀ ਘਰੋਂ ਅਰਮਾਨੀਆਂ ਜਾਣਾ ਕਿਦਣ ਮੌਤ ਹੋਈ ਈ ਤੁਹਾਨੂੰ ਕਦੋਂ ਪਤਾ ਲੱਗਾ ਸਾਨੂੰ ਰਾਤ ਹੀ ਪਤਾ ਲੱਗਾ ਕਿ ਢਾਈ ਕੋ ਜੀ ਅੱਛਾ ਕਿੰਨੇ ਦੱਸਿਆ ਤੁਹਾਨੂੰ ਉਹਦਾ ਚਾਚਾ ਇੱਧਰ ਜੰਮੂ ਚ ਨੌਕਰੀ ਕਰਦਾ ਉਹਨੇ ਟ੍ਰੇਨ ਵਾਲਿਆਂ ਨਾਲ ਗੱਲ ਕਰਕੇ ਤੇ ਉਹਨਾਂ ਨੇ ਪਾਈਆਂ ਫੋਟੋਆਂ ਤੁਹਾਡੇ ਕੋਲ ਸੰਪਰਕ ਹੋਇਆ ਉੱਥੇ ਕੋਈ ਬੰਦਾ ਹੈਗਾ ਆਪਣਾ ਜਿੱਥੇ ਉਹਦੀ ਡੈੱਡ ਬੋਡੀ ਪਈ ਹੈ ਇਹ ਕੀ ਕੰਮ ਕਰਦਾ ਸੀਗਾ ਮੁੰਡਾ ਉੱਥੇ ਅਰਮਾਨੀਆਂ ਕਦੋਂ ਦਾ ਗਿਆ ਸੀ ਜਾਂ ਪਹਿਲੀ ਵਾਰ ਜਾ ਰਿਹਾ ਸੀ ਨਹੀਂ ਅੱਗੇ ਵੀ ਗਿਆ ਸੀ ਬਿਜਲੀ ਦਾ ਪਾਈ ਕਰਦੇ ਸੀ ਉੱਥੇ ਤੇ ਹੁਣ ਤੁਹਾਡੀ ਸਰਕਾਰ ਨੂੰ ਜਾਂ ਕੋਈ ਲੋਕਲ ਪ੍ਰਸ਼ਾਸਨ ਨੂੰ ਕੋਈ ਗੱਲਬਾਤ ਹੋਈ ਕੋਈ ਅਪੀਲ ਹੋਈ ਤੁਹਾਡੀ ਨਹੀਂ ਕੀ ਚਾਹੁੰਦੇ ਕੀ ਉਹ ਤੁਸੀਂ ਕਿਸ ਤਰ੍ਹਾਂ ਦੀ ਤੁਹਾਡੀ ਮਦਦ ਹੋਵੇ ਨਾ ਤੇ ਉਹ ਸੋਚਣਾ ਮੇਰੇ ਬੇਟੇ ਦੀ ਡੱਡ ਬਾਡੀ ਤੇ ਪੰਜ ਜੀ ਕਿੰਨੇ ਬੱਚੇ ਸੀ ਤੁਹਾਡੇ ਤੇ ਇਹ ਪਲਮਿੰਦਰ ਕਦੋਂ ਕ ਘਰੋਂ ਗਿਆ ਮੈਂ ਬਦਵਾ ਸ਼ਾਮੀ ਸਟੇਕ ਹੋਏ ਨਾ ਘਰੋਂ ਗਿਆ ਤੇਰੀਆਂ ਤੋਂ ਤਿੰਨੇ ਚੜਿਆ ਦਿੱਲੀ ਤੱਕ ਦੋ ਕਾਕੇ ਹਨ ਇੱਕ ਬੇਟੀ ਸੀ ਇਹ ਛੋਟਾ ਸੀ ਮੇਰਾ ਇਹ ਬੇਟਾ ਕਦੋਂ ਗਿਆ ਘਰੋਂ ਬੁੱਧਵਾਰ ਗਿਆ ਜੀ ਸਾਮੇ ਸ਼ੇਕ ਹੋ ਜਨ ਨਾਲ ਇਹ ਕਿੱਧਰ ਤੋਰਿਆ ਸੀ ਤੁਸੀਂ ਇਹਨੂੰ ਮੈਂ ਕਹਿ ਰਿਆਂ ਤਾਂ ਦਿੱਲੀ ਤੱਕ ਗਿਆ ਜੇ ਗੋ ਪਾਸਪੋਰਟ ਲੈਣਾ ਹੈ ਉਹਨੂੰ ਦਿੱਲੀ ਤੋਂ ਹਾਂ ਜੀ ਅੱਛਾ ਤੇ ਇਹ ਘਰ ਕੀ ਕੰਮ ਕਰਦਾ ਸੀ ਕਿੰਨਾ ਕੁ ਪੜ੍ਹਿਆ ਲਿਖਿਆ ਸੀ ਬੱਚਾ ਤੁਹਾਡਾ ਤੇ ਬੱਚਾ ਮੇਰੇ ਦਾਸ ਹੀ ਕੀਤੀਆਂ ਹਸਣ ਹੂੰ ਤੇ ਜਿੰਮੇਦਾਰੀ ਕਰਦਾ ਸੀ ਹੂੰ ਰੋਜੀ ਰੋਟੀ ਕਮਾਉਣਾ ਸੀ ਇਹ ਘਰੋਂ ਬਾਹਰ ਪਹਿਲੀ ਵਾਰੀ ਗਿਆ ਕਿ ਜਾਂ ਪਹਿਲਾਂ ਵੀ ਗਿਆ ਸੀ ਦੂਸਰੀ ਵਾਰ ਕੇ ਆ ਜੀ 3 ਮਹੀਨੇ ਹੋਏ ਜੱਗੇ ਪਹਿਲਾਂ ਵੀ ਰਹਿ ਕੇ ਆਇਆ ਉੱਥੇ ਕਿੰਨਾ ਕੁ ਦਿਨ ਰਹਿ ਕੇ ਆਇਆ 1.5 ਹਫ਼ਤੇ ਰਹਿ ਕੇ ਆਇਆ ਜੀ ਉੱਥੇ ਕਮਾਈ ਕੀਤੀ ਉਹਨੇ ਹਾਂਜੀ ਹਾਂਜੀ ਕੋਈ ਵਿਆਹ ਉਹ ਕੀਤਾ ਉਹਦਾ ਜਾਂ ਕੋਈ ਨਹੀਂ ਵਿਆਹ ਨਹੀਂ ਕੀਤਾ ਜੀ ਵਿਆਹ ਵਾਲੇ ਪਾਸੇ ਤਾਂ ਜੇ ਹੋਈ ਨੇ ਜੇ ਘਰ 'ਚ ਗਰੀਬੀ ਕੱਟਣੀ ਸਰਾ ਆਪਣੇ ਪਹਿਲੇ ਸਿਤਾ ਪਹੁੰਚੀ ਕਿਦਾਂ ਦਾ ਸੁਭਾਅ ਏ ਉਹਦਾ ਤੁਹਾਡੇ ਨਾਲ ਕਿੰਨਾ ਕੁ ਮੋਹ ਮੁਹੱਬਤ ਏ ਉਹਦਾ ਬਹੁਤ ਜ਼ਿਆਦਾ ਏ ਆਪਣੇ ਭੈਣ ਭਰਾਵਾਂ ਨਾਲ ਆ ਦਾ ਰਿਸ਼ਤਾ ਤੇਰੇ ਨਾਲ ਕਦੇ ਕਹਿੰਨ ਨੂੰ ਨਹੀਂ ਮੋੜਿਆ ਕੋਈ ਤੇ ਆ ਵੀ ਨਹੀਂ ਕਦੇ ਕੋਈ ਲੰਬਾ ਨਹੀਂ ਆਇਆ ਕੀ ਤੁਸੀਂ ਸਰਕਾਰ ਕੋ ਚਾਹੁੰਦੇ ਹੋ ਕਿੰਦਾ ਦੀ ਤੁਹਾਡੀ ਮਦਦ ਹੋਵੇ ਜਾਂ ਪਰ ਪਿੰਡ ਵਾਲੇ ਤੁਹਾਡੀ ਕਿੰਨੀ ਕ ਹੈਲਪ ਕਰ ਰਹੇ ਆ ਪਿੰਡ ਵਾਲੇ ਬਹੁਤ ਹੈਲਪ ਕਰਦੇ ਨੇ ਸਾਰੇ ਨਾਲ ਬਹੁਤ ਪਿਆਰ ਆ ਸਾਡੇ ਨਾਲ ਕੋਈ ਨਹੀਂ ਸਰਕਾਰ ਦੇ ਨਾਲ ਪੰਜਾਬ ਸਰਕਾਰ ਨਾਲ ਸੈਂਟਰ ਸਰਕਾਰ ਨਾਲ ਕੋਈ ਹੋਇਆ ਤੁਹਾਡੇ ਪਰਿਵਾਰ ਦਾ ਰਾਬਤਾ ਕੋਈ ਨਹੀਂ ਸਾਡਾ ਕੋਈ ਰਸਤਾ ਨਹੀਂ ਹੋਇਆ ਕੀ ਚਾਹੁੰਦੇ ਹੋ ਤੁਸੀਂ ਸਰਕਾਰ ਕੋ ਨਹੀਂ ਨਿਆਂ ਹੀ ਚਾਹੁੰਦੇ ਆ ਕੀ ਸੋਚਦੇ ਹੋ ਤੁਹਾਡੇ ਪੁੱਤ ਦੀ ਡੈਥ ਕਿੱਦਾਂ ਹੋਈ ਆ ਕੀ ਦੱਸਿਆ ਕੁਦਰਤੀ ਹੋਈ ਐ ਜਾਂ ਤੁਹਾਨੂੰ ਸ਼ੱਕ ਆ ਕੋਈ ਇਹਦੇ ਵਿੱਚ ਸਾਨੂੰ ਕੋਈ ਪਤਾ ਨਹੀਂ ਪਰਮਾਤਮਾ ਜਾਣੇ ਮੈਂ ਕੁਛ ਨਹੀਂ ਕਹਿ ਸਕਦੀ ਇਹਦੇ ਬਾਰੇ ਹਾਂ ਤੁਹਾਡੇ ਨਾਲ ਇਸ ਪਲਮਿੰਦਰ ਦੀ ਕੀ ਰਿਸ਼ਤੇਦਾਰੀ ਆ ਕਦੋਂ ਕੋਈ ਤੋਂ ਜਾਣਦੇ ਮੇਰਾ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਮੇਰਾ ਬਹੁਤ ਪੁਰਾਣਾ ਵਾਕਾਬ ਹੈ ਮੇਰਾ ਬੜਾ ਪ੍ਰੇਮ ਪਿਆਰ ਹੀ ਉਹਦੇ ਨਾਲ ਮੇਰਾ ਕਜ਼ਨ ਬ੍ਰਦਰ ਹੀ ਬਲਵਿੰਦਰ ਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਹ ਮੰਨਪਾਗੀ ਘਟਨਾ ਹੈ ਪਰਿਵਾਰ ਲਈ ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਹਾਂ ਕਿ ਉਹ ਪਰਿਵਾਰ ਦੇ ਨਾਲ ਖੜੇ ਰਹਿਣ ਹੁਣ ਤੱਕ ਤੁਹਾਡਾ ਕੀ رابطہ ਹੋਇਆ ਉੱਥੇ ਤੇਲੰਗਾਨਾ ਪੁਲਿਸ ਨਾਲ ਜਾਂ ਪ੍ਰਸ਼ਾਸਨ ਨਾਲ ਮੈਂ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆਂ ਪਹਿਲਾਂ ਉਹ ਐਸੀ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਆਣਗੇ ਜਿਹੜੇ ਇਮੀਡੀਏਟ ਫੈਮਿਲੀ ਮੈਂਬਰ ਨੇ ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਆ ਉਹਨਾਂ ਦੀ ਏਜ ਥੋੜੀ ਜ਼ਿਆਦਾ ਆ ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇ ਲੰਗਣਾ ਨਾ ਤੇ ਡੈੱਡ ਬੋਡੀ ਲੈ ਕੇ ਆਣਗੇ ਉਨ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੌਨ ਦੇ ਵਿੱਚ ਆ ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਤੁਹਾਡੀ ਕੋਈ ਲੋਕਲ ਅਪਰੋਚ ਹੋਈ ਕਿ ਐਡਮਿਨਿਸਟ੍ਰੇਸ਼ਨ ਨਾਲ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਨਹੀਂ ਨਹੀਂ ਜੀ ਹਜੇ ਤੱਕ ਸਾਡੀ ਕਿਸੇ ਨਾਲ ਅਪਰੋਚ ਨਹੀਂ ਹੋਈ ਕਿਸੇ ਸਰਕਾਰ ਵਾਲੇ ਨੇ ਸਾਨੂੰ ਨਹੀਂ ਅਪਰੋਚ ਕੀਤੀ ਤੇ ਬਾਕੀ ਕੋਸ਼ਿਸ਼ ਕਰਦੇ ਆਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉਥੋਂ ਲਿਆਣ ਦੀ ਆ ਤੁਸੀਂ ਕੀ ਉਮੀਦ ਕਰਦੇ ਹੋ ਤੁਸੀਂ ਕਿੱਦਾਂ ਦੀ ਹੈਲਪ ਚਾਹੁੰਦੇ ਹੋ ਮੈਂ ਜੀ ਹੈਲਪ ਚਾਹਨਾ ਆ ਕਿ ਪਰਿਵਾਰ ਨੂੰ ਕਿਸੇ ਹਰ ਇੱਕ ਚੀਜ਼ ਦੀ ਸਪੋਰਟ ਮਿਲੇ ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉਹਦਾ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ ਡੈਡ ਬੋਡੀ ਦਾ ਪ੍ਰਬੰਧ ਕੋਈ ਸਰਕਾਰ ਵੱਲੋਂ ਜੀ ਆਪਾਂ ਚਾਹੁੰਦੇ ਹਾਂ ਕਿ ਬਾਈ ਪਲੇਨ ਉਹਦੀ ਡੈਡ ਬੋਡੀ ਕਿਉਂਕਿ ਇੱਥੋਂ ਤਕਰੀਬਨ 2 2.5 ਦਿਨ ਦਾ ਰਸਤਾ ਹੈ ਤੇਲੰਗਾਨਾ ਦਾ ਜੇ ਆਪਾਂ ਬਾਈ ਟ੍ਰੇਨ ਜਾਂਦੇ ਹਾਂ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਂਈ ਜਾਏ ਬਹੁਤ ਆਪਾਂ ਮਾਨ ਮਹਿਸੂਸ ਕਰਾਂਗੇ ਜੀ ਭਾਜੀ ਸੁਖਵਿੰਦਰ ਜੀ ਇਹ ਕੀ ਬਾਣਾ ਵਰਤਿਆ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਰਾਤ ਇਹਨਾਂ ਨੂੰ 11 ਵਜੇ ਫੋਨ ਆਇਆ ਹੂੰ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ ਮੇਰੇ ਨਾਲ ਸਵੇਰੇ ਸ੍ਰਿੰਦਰ ਸਿੰਘ son of ਨਿਸ਼ਾਨ ਸਿੰਘ ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ ਇਸ ਪਰਿਵਾਰ ਦਾ ਸਹਾਰਾ ਕਮਾਈ ਦਾ ਜ਼ਰੀਆ ਸੀ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਬੰਦੇ ਜਾਦਾ ਇਹਦੇ ਹੁੰਦੇ ਨੇ ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ ਜੇ ਜਦੋਂ ਬੱਚੇ ਦੀ ਅਦਾ ਦਰਦਨਾਕ ਰਸਤੇ ਵਿੱਚ ਹੀ ਇੱਕ ਕਿੱਦਾਂ ਦਾ ਨੌਜਵਾਨ ਸੀਗਾ ਤੇ ਪਿੰਡ ਵਿੱਚ ਕੀ ਕੰਮ ਧੰਦਾ ਕਰਦਾ ਸੀ ਬਹੁਤ ਵਧੀਆ ਨੌਜਵਾਨ ਸੀ ਮਾਪਿਓ ਦਾ ਆਗਿਆਕਾਰ ਸੀ ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਨ ਨਾ ਬੁਲੰਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇਥੋਂ ਹਾਲਾਂਕਿ ਉਹਦੇ ਫਾਦਰ ਸਾਹਿਬ ਠੀਕ ਨਹੀਂ ਸੀ ਇਹਨਾਂ ਦੀ ਇੱਕ ਲੱਟ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ ਬੜਾ ਦੁਖਦਾਇਕ ਇਹ ਘਟਨਾ ਵਾਪਰੀ ਇਸ ਪਰਿਵਾਰ ਦਾ ਅੱਜ ਲੱਖ ਟੁੱਟ ਗਿਆ ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ